ਇੱਕ ਹਫ਼ਤਾ ਪਹਿਲਾਂ ਅਸੀਂ ਇੱਕ ਡਿਸਕਸ ਜਿਹੜੀ ਕੀਤੀ ਹੈ ਵੀ ਉਰੇ Shivaratri ਦਾ ਜਿਹੜਾ ਤਿਉਹਾਰ ਮਨਾਇਆ ਜਾਣਾ, ਉਰੇ ਪਬਲਿਕ ਵੀ ਬਹੁਤ ਆਉਣੀ ਹੈ, ਵੀ ਇੱਕ ਲੰਗਰ ਦੇ ਨਾਲ ਨਾਲ ਇੱਕ ਦੁ- ਦੁਆ ਦੇ ਨਾਲ ਨਾਲ ਕਹਿੰਦੇ ਦਵਾਈ ਵੀ ਨਾਲ ਮਰੀਜ਼ ਨੂੰ ਮਿਲ ਜੇ, ਤਾਂ ਇਸ ਵਰਗਾ ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ।
ਵਿਸ਼ੇਸ਼ ਜਿਹੜੀ ਅੱਜ ਵਧਾਈ ਦੇ ਹੱਕਦਾਰ ਹੈ ਦਾ ਪ੍ਰੈਸ ਕਲੱਬ ਜਿਹੜੇ ਰਾਜਪੁਰੇ ਦੇ ਸਾਡੇ ਸੂਝਵਾਨ ਪੱਤਰਕਾਰ ਹੈ, ਉਹਨਾਂ ਵੱਲੋਂ ਜਿਹੜਾ ਦਰਸ਼ਨ ਖਾਨ ਜੀ ਦੀ ਅਗਵਾਈ ਵਿੱਚ ਜਿਹੜਾ ਇਹ ਬੜਾ ਇੱਕ ਅਨੋਖਾ ਇੱਕ ਜਿਹੜਾ ਵਧੀਆ ਮੈਸੇਜ ਦਿੱਤਾ ਗਿਆ ਹੈ ਸ਼ਹਿਰ ਦੇ ਵਿੱਚ।
ਚੁੱਕਿਆ ਸਮਾਜ ਸੇਵਾ ਦਾ। ਇਹ ਦਿਨ ਦੁੱਗਣੀ ਰਾਤ ਚੌਗਣੀ ਨਹੀਂ, ਦਿਨ ਚੌਗਣੀ ਰਾਤ ਅੱਠ ਗੁਣੀ ਤਰੱਕੀ ਕਰਨ। ਪਰਮਾਤਮਾ ਸਾਰੇ ਕਲੱਬ ਨੂੰ ਤਾਕਤ ਦੇ, ਹਿੰਮਤ ਦੇ।
ਤੇ ਮੈਂ ਆਪਣੇ ਵੱਲੋਂ, ਮੈਡਮ ਨੀਨਾ ਮਿੱਤਲ ਜੀ ਵੱਲੋਂ, ਐਮਐਲਏ Rajpura ਵੱਲੋਂ ਆਸ਼ਵਾਸਨ ਦਵਾਨਾ ਵੀ ਅਗਰ ਦਾ ਪ੍ਰੈਸ ਕਲੱਬ ਨੂੰ ਇਹੋ ਜਿਹੇ ਜਿਹੜੇ ਇਹ ਉਪਰਾਲੇ ਵਾਸਤੇ ਕੋਈ ਵੀ ਲੋੜ ਪੈਂਦੀ ਹੈ ਤੇ ਸਾਡੀ ਸਾਰੀ ਟੀਮ, ਪ੍ਰਧਾਨ ਜੀ ਰਜੇਸ਼ ਜੀ, ਐਮਐਲਏ ਸਾਹਿਬ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਦੇਖੋ ਜੀ, ਪਹਿਲਾਂ ਤਾਂ ਪੂਰੇ ਸਾਰੇ ਦੇਸ਼ ਵਾਸੀਆਂ ਨੂੰ Shivaratri ਦੇ ਮੌਕੇ ਤੇ, ਸ਼ਿਵ ਜੀ ਦੇ ਇਸ ਪਾਵਨ ਦਿਨ ਤੇ ਸਾਰਿਆਂ ਨੂੰ ਮੈਂ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਕਲੱਬ ਵੱਲੋਂ ਮੁਬਾਰਕਾਂ ਦਿੰਦਾ। ਤੇ ਇਹ ਜਿਹੜਾ ਸਾਡੇ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ, ਇਹ ਉਪਰਾਲਾ ਦੇਖੋ ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਕਲੱਬ ਦੇ ਜਿੰਨੇ ਮੈਂਬਰ ਨੇ ਸਾਰੇ ਮੇਰੇ ਨਾਲ ਮ- ਅਹ ਮੇਰੇ ਨਾਲ ਨੇ। ਮੇਰੇ ਕਲੱਬ ਦੇ ਮੈਂਬਰਾਂ ਦੇ ਨਾਲ ਨਾਲ ਮੇਰੇ ਨਾਲ ਸਾਡੇ ਰਾਜਨ ਜੀ, ਜਿਹੜੇ ਕਿ ਸ਼ੁਰੂ ਤੋਂ ਮੇਰੇ ਨਾਲ ਜੁੜੇ ਹੋਏ ਨੇ, ਤੇ ਇੱਕ ਵਿਸ਼ਾਲ ਜੀ, ਜਿਹੜੇ ਕਿ ਮਿਲ ਕੇ ਅਸੀਂ ਕੋਈ ਨਾ ਕੋਈ ਚਲੋ ਉਪਰਾਲਾ ਕਰਦੇ ਰਹੇ ਨੇ। ਕਰਾਉਣ ਵਾਲਾ ਤਾਂ ਦੇਖੋ ਪਰਮਾਤਮਾ ਹੈ, ਲੇਕਿਨ ਕਰਨ ਵਾਲਾ ਹਿੰਮਤ ਚਾਹੀਦਾ। ਕਹਿੰਦੇ ਹਿੰਮਤੇ ਮਰਦ ਤਾਂ ਮਦਦ ਖੁਦਾ। ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਇੱਕ ਜਿਹੜਾ ਸੋਚਿਆ ਸੀ, ਇੱਕ ਹਫ਼ਤਾ ਪਹਿਲਾਂ ਅਸੀਂ ਇੱਕ ਡਿਸਕਸ ਜਿਹੜੀ ਕੀਤੀ ਹੈ ਵੀ ਉਰੇ Shivaratri ਦਾ ਜਿਹੜਾ ਤਿਉਹਾਰ ਮਨਾਇਆ ਜਾਣਾ, ਉਰੇ ਪਬਲਿਕ ਵੀ ਬਹੁਤ ਆਉਣੀ ਹੈ, ਵੀ ਇੱਕ ਲੰਗਰ ਦੇ ਨਾਲ ਨਾਲ ਇੱਕ ਦੁ- ਦੁਆ ਦੇ ਨਾਲ ਨਾਲ ਕਹਿੰਦੇ ਦਵਾਈ ਵੀ ਨਾਲ ਮਰੀਜ਼ ਨੂੰ ਮਿਲ ਜੇ, ਤਾਂ ਇਸ ਵਰਗਾ ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ। ਉਸੇ ਚੀਜ਼ ਨੂੰ ਲੈ ਕੇ ਸਾਡੇ ਕਲੱਬ ਵੱਲੋਂ ਜਿਹੜਾ ਇਹ ਇੱਕ ਉਪਰਾਲਾ ਬੰਨਿਆ ਗਿਆ, ਮੈਂ ਸਾਰੇ ਆਪਣੇ ਕਲੱਬ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਮੇਰਾ ਪੂਰਾ ਸਾਥ ਵੀ ਦਿੱਤਾ ਤੇ ਸਾਥ ਦੇ ਨਾਲ ਨਾਲ ਉਹਨਾਂ ਨੇ ਪੂਰਾ ਸਹਿਯੋਗ ਵੀ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਖਾਨ ਸਾਹਿਬ, ਅਕਸਰ ਦੇਖਿਆ ਜਾਂਦਾ ਹੈ ਕਿ ਵੀ ਮਹਾ Shivaratri ਤੇ ਲੰਗਰ ਲਾਏ ਜਾਂਦੇ ਆ, ਜਲੇਬੀਆਂ ਵੰਡੀਆਂ ਜਾਂਦੀਆਂ ਹੈ, ਹਨਾ? ਤੇ ਤੁਸੀਂ ਇਹ ਕਿੱਦਾਂ ਸੋਚਿਆ ਕਿ ਵੀ ਅੱਜ ਮੈਡੀਕਲ ਕੈਂਪ ਵੀ ਲਾਣਾ ਚਾਹੀਦਾ ਹੈ ਜੇ ਉਸ ਚ?
ਦੇਖੋ, ਇੱਕ ਨਾ ਕੈਂਸਰ ਸਪੈਸ਼ਲਿਸਟ ਨੇ ਧਾਰੀਵਾਲ ਜੀ ਨੇ, ਮੈਂ ਅਕਸਰ ਉਹਨਾਂ ਦੇ ਵੀਡੀਓ ਦੇ- ਦੇਖਦਾ ਰਹਿਣਾ, ਉਹ ਇੱਕੋ ਗੱਲ ਕਰਦੇ ਨੇ, ਕਹਿੰਦੇ ਪੰਜਾਬ ਦੇ ਵਿੱਚ ਲੰਗਰ ਬਹੁਤ ਹੋ ਗਏ ਨੇ ਤੇ ਦਵਾਈਆਂ ਦਾ ਲੰਗਰ ਜ਼ਰੂਰੀ ਹੈ। ਅਗਰ ਉਸ ਚੀਜ਼ ਨੂੰ ਆਪਾਂ ਸਾਰੇ ਦੇਖ ਕੇ ਉਹ ਚੀਜ਼ ਸੋਚੀਏ ਵੀ ਲੰਗਰ ਤਾਂ ਦੇਖੋ ਜਗ੍ਹਾ ਜਗ੍ਹਾ ਲੱਗਦੇ ਨੇ, ਉਰੇ ਦੇਖੋ ਲੰਗਰ ਵੈਸੇ ਵੀ ਲੱਗਣਾ ਸੀ, ਲੇਕਿਨ ਜਿਹੜਾ ਦਵਾਈਆਂ ਦਾ, ਟੈਸਟਾਂ ਦਾ ਤੇ ਚੈੱਕਅਪ ਦਾ ਜਿਹੜਾ ਲੰਗਰ ਲੱਗ- ਲੱਗਿਆ ਗਿਆ, ਇਹ ਉਸੇ ਚੀਜ਼ ਨੂੰ ਲੈ ਕੇ ਉਸੇ ਤੋਂ ਮੋਟੀਵੇਟ ਹੋ ਕੇ ਇਹ ਇੱਕ ਅਸੀਂ ਉਪਰਾਲਾ ਬੰਨਿਆ। ਤਾਂ ਹੀ ਸਾਰੇ ਕਲੱਬ ਮੈਂਬਰਾਂ ਨਾਲ ਗੱਲਬਾਤ ਕਰਕੇ ਇਹ ਅੱਜ ਕਲਾ- ਉਪਰਾਲਾ ਬੰਨਿਆ ਗਿਆ।
ਪਹਿਲਾਂ ਤਾਂ ਮੈਂ Shivaratri ਦੀ ਸਮੂਹ ਦੇਸ਼ ਵਾਸੀਆਂ ਨੂੰ ਜਿਹੜੀ ਹੈ ਲੱਖ ਲੱਖ ਵਧਾਈ ਦੇਣਾ ਚਾਹਾਂਗਾ। ਉਸ ਤੋਂ ਬਾਅਦ ਵਿਸ਼ੇਸ਼ ਜਿਹੜੀ ਅੱਜ ਵਧਾਈ ਦੇ ਹੱਕਦਾਰ ਹੈ ਦਾ ਪ੍ਰੈਸ ਕਲੱਬ ਜਿਹੜੇ ਰਾਜਪੁਰੇ ਦੇ ਸਾਡੇ ਸੂਝਵਾਨ ਪੱਤਰਕਾਰ ਹੈ, ਉਹਨਾਂ ਵੱਲੋਂ ਜਿਹੜਾ ਦਰਸ਼ਨ ਖਾਨ ਜੀ ਦੀ ਅਗਵਾਈ ਵਿੱਚ ਜਿਹੜਾ ਇਹ ਬੜਾ ਇੱਕ ਅਨੋਖਾ ਇੱਕ ਜਿਹੜਾ ਵਧੀਆ ਮੈਸੇਜ ਦਿੱਤਾ ਗਿਆ ਹੈ ਸ਼ਹਿਰ ਦੇ ਵਿੱਚ ਕਿ ਦੇਖੋ, ਲੰਗਰ ਤਾਂ ਹਰ ਜਗ੍ਹਾ ਲੱਗ ਰਿਹਾ, ਮਗਰ ਜਿਹੜਾ ਦਵਾਈਆਂ ਦਾ ਲੰਗਰ ਹੈ, ਜਿਹੜੀ ਅੱਜ ਲੋੜ ਹੈ ਪੰਜਾਬ ਦੀ, ਉਹ ਲੰਗਰ ਇਹ ਜਿਹੜਾ ਇਸ ਸੂਝਵਾਨ ਕਲੱਬ ਵੱਲੋਂ ਲਵਾਇਆ ਗਿਆ, ਉਸ ਤੇ ਅਸੀਂ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੇ।
ਤੋਂ ਪਹਿਲੇ ਤਾਂ ਮਹਾ Shivaratri ਪਰਵ ਦੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦਿੰਦਾ ਅਤੇ ਬਹੁਤ ਵੱਡੀ ਗੱਲ ਹੈ ਜੋ ਦਾ ਪ੍ਰੈਸ ਕਲੱਬ ਵੱਲੋਂ ਅੱਜ ਮਹਾ Shivaratri ਦੇ ਪਰਵ ਦੇ ਉੱਤੇ ਜੋ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਹੈ। ਪ੍ਰਧਾਨ ਦਰਸ਼ਨ ਜੀ, ਚੇਅਰਮੈਨ ਸਾਹਿਬ ਅਜੇ ਕਮਲ ਜੀ, ਬਾਕੀ ਜਿੰਨੇ ਵੀ ਤੁਸੀਂ ਪ੍ਰੈਸ ਰਿਪੋਰਟਰ ਰਾਜਨ ਜੀ, ਪ੍ਰਦੀਪ ਜੀ, ਸੰਦੀਪ ਜੀ, ਇਹ ਬਹੁਤ ਵੱਡਾ ਮੈਸੇਜ ਹੈ। ਦੇਖੋ, ਅੱਜ ਦੇ ਦਿਨ ਹਰ ਪਾਸੇ ਜੋ Shivaratri ਧੂਮ ਚਾਰੇ ਪਾਸੇ ਹੈ, ਹਰੇਕ ਪਾਸੇ ਲੰਗਰ ਚੱਲ ਰਹੇ ਹੈ, ਹਰ ਪਾਸੇ ਹਰੇਕ ਦੇ ਮਨਾਂ 'ਚ ਸ਼ਰਧਾ ਹੈ, ਪਰ ਜੋ ਅੱਜ ਇੱਕ ਮੈਸੇਜ ਦੇਣ ਵਾਸਤੇ ਲੋਕਾਂ ਨੂੰ, ਕਿਉਂਕਿ ਇਹਦੇ ਨਾਲ ਨਾਲ ਜੋ ਇਹਨਾਂ ਨੇ ਚੀਜ਼ ਐਡ ਕੀਤੀ ਹੈ ਤੇ ਸਪੈਸ਼ਲੀ ਜੋ ਇੰਡੂਜ਼ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਆਈ ਹੈ, ਇਹ ਵੀ ਬਹੁਤ ਵੱਡੀ ਗੱਲ ਹੈ। ਮੈਂ ਦੇਖ ਹੀ ਰਿਹਾ ਲੋਕਾਂ ਦੇ ਅੰਦਰ ਵੀ ਜ਼ਬਰਦਸਤ ਜਜ਼ਬਾ ਹੈ, ਸੋਚ ਹੈ ਲੋਕਾਂ ਦੀ ਕਿ ਵਾਕਈ ਸਾਨੂੰ ਸਿਹਤ ਬਾਰੇ ਵੀ ਜਾਗਰੂਕ ਕਰ ਰਹੇ ਹੈ। ਮੈਂ ਤਾਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਪਰਮ ਪਿਤਾ ਪਰਮਾਤਮਾ ਸ਼ਿਵ ਦੇ ਪਾਵਨ ਚਰਨਾਂ ਚ ਅਰਦਾਸ ਹੈ, ਦਾ ਪ੍ਰੈਸ ਕਲੱਬ ਜੋ ਉਹਨਾਂ ਨੇ ਬੀੜਾ ਚੁੱਕਿਆ ਸਮਾਜ ਸੇਵਾ ਦਾ, ਇਹ ਦਿਨ ਦੁੱਗਣੀ ਰਾਤ ਚੌਗਣੀ ਨਹੀਂ, ਦਿਨ ਚੌਗਣੀ ਰਾਤ ਅੱਠ ਗੁਣੀ ਤਰੱਕੀ ਕਰਨ, ਪਰਮਾਤਮਾ ਸਾਰੇ ਕਲੱਬ ਨੂੰ ਤਾਕਤ ਦੇ, ਹਿੰਮਤ ਦੇ। ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਨਸ਼ਾ ਛਡਾਉਣ ਦੇ ਲਈ, ਬਹੁਤ ਯਤਨ ਕਰ ਰਹੇ ਹੋ, ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਹੋ ਕਿ ਵੀ ਉਹ ਨਸ਼ਾ ਛੱਡਣ, ਤੇ ਤੁਸੀਂ ਉਸ ਬਾਰੇ ਵੀ ਕੁਝ ਲੋਕਾਂ ਨੂੰ।
ਮੈਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਕਰਦਾ, ਅਗਰ ਆਪਾਂ ਇਹ ਸੋਚ ਰੱਖੀਏ ਨਸ਼ਾ ਇੱਕ ਬਿਮਾਰੀ ਹੈ, ਅਗਰ ਆਪਾਂ ਸਭ ਤੋਂ ਵੱਡੀ ਗੱਲ ਹੈ ਨਸ਼ੇ ਦੇ ਖਿਲਾਫ ਜਾਗਰੂਕਤਾ, ਜਾਗਰੂਕਤਾ ਬਹੁਤ ਵੱਡਾ ਹਥਿਆਰ ਹੈ। ਮੈਂ ਵੀ ਲੱਗਿਆ ਹਾਂ ਕੰਟੀਨਿਊ ਤੇ ਮੈਂ ਤੁਹਾਡਾ ਪ੍ਰੈਸ ਕਲੱਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜਦੋਂ ਮੈਂ ਕੋਈ ਵੀ ਛੋਟਾ ਜਿਹਾ ਉਪਰਾਲਾ ਕਰਦਾ ਨਸ਼ਾ ਛੁਡਾਉਣ ਵਾਸਤੇ, ਲੋਕਾਂ ਨੂੰ ਅਵੇਅਰ ਕਰਦਾ, ਤੁਸੀਂ ਉਹ ਗੱਲ ਹੈ ਹੋਰ ਲੋਕਾਂ ਤੱਕ ਪਹੁੰਚਾਉਂਦੇ ਹੋ, ਕਵਰੇਜ ਕਰਦੇ ਹੋ। ਮੈਂ ਅੱਜ ਮਹਾ Shivaratri ਦੇ ਪਾਵਨ ਪਰਵ ਤੇ ਸਾਰਿਆਂ ਨੂੰ ਇਹ ਆਪਣੇ ਵੱਲੋਂ ਅਪੀਲ ਵੀ ਕਰਦਾ, ਪ੍ਰਾਰਥਨਾ ਵੀ ਹੈ ਕਿ ਆਪਾਂ ਵੀ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰੀਏ। ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਾਂਗੇ ਤਾਂ ਹੋ ਹੀ ਨਹੀਂ ਸਕਦਾ ਕਿ ਇਸ ਬੁਰਾਈ ਦੇ ਖਿਲਾਫ ਆਪਾਂ ਜਿੱਤ ਨਾ ਹਾਸਲ ਕਰ ਸਕੀਏ। ਗੱਲ ਹੈ ਸਾਰਿਆਂ ਦੇ ਸਹਿਯੋਗ ਦੀ ਜੀ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਫਿਰ ਅਪੀਲ ਕਰਦਾ ਅਤੇ ਇਸ ਮਹਾਂਪਰਵ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਜੀ।
ਦੇਖੋ, ਸਾਡੇ ਵਾਰਡ ਦੇ ਵਿੱਚ ਦਾ ਪ੍ਰੈਸ ਕਲੱਬ ਵੱਲੋਂ ਵਾਰਡ ਨੰਬਰ ਦੋ ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਇੰਡਸ ਡਾਕਟਰ ਹਸਪੀਟਲ ਡਾਕਟਰ ਦੀ ਟੀਮ ਨਾਲ ਕੀਤਾ ਗਿਆ ਤੇ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਹਾ Shivaratri ਦਾ ਮੌਕਾ ਹੈ, ਸਾਰਿਆਂ ਨੂੰ ਉਹਨਾਂ ਦੀ ਲੱਖ ਲੱਖ ਵਧਾਈ। ਤੇ ਇਸ ਪਾਵਨ ਮੌਕੇ ਤੇ ਇਹਨਾਂ ਨੇ ਇਹ ਕਲੱਬ ਇਹ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਇੱਕ ਸਹੂਲਤ ਦਿੱਤੀ ਹੈ ਤਾਂ ਕਿ ਉਹਨਾਂ ਦੇ ਜਿਹੜੇ ਇੰਨੇ ਮਹਿੰਗੇ ਟੈਸਟ ਹੈ, ਬਾਹਰ ਕਈ ਲੋਕ ਅਸਮਰਥ ਹੁੰਦੇ ਆ ਕਰਾਉਣ 'ਚ, ਹੈ ਨਾ, ਤੇ ਉਹ ਇੱਥੇ ਆ ਕੇ ਆਪਣਾ ਟੈਸਟ ਕਰਾਉਣ। ਕਾਫੀ ਸਾਰੇ ਡਾਕਟਰਸ ਵੱਖਰੇ ਨਿਊਰੋ ਦੇ, ਆਰਥੋ ਦੇ ਆਏ ਹੋਏ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਵੱਲੋਂ, ਮੈਡਮ ਨੀਨਾ ਮਿੱਤਲ ਜੀ ਵੱਲੋਂ, ਐਮ ਐਲ ਏ Rajpura ਵੱਲੋਂ ਆਸ਼ਵਾਸਨ ਦਵਾਨਾ ਵੀ ਅਗਰ ਦਾ ਪ੍ਰੈਸ ਕਲੱਬ ਨੂੰ ਇਹੋ ਜਿਹੇ ਜਿਹੜੇ ਇਹ ਉਪਰਾਲੇ ਵਾਸਤੇ ਕੋਈ ਵੀ ਲੋੜ ਪੈਂਦੀ ਹੈ ਤੇ ਸਾਡੀ ਸਾਰੀ ਟੀਮ, ਪ੍ਰਧਾਨ ਜੀ ਰਜੇਸ਼ ਜੀ, ਐਮ ਐਲ ਏ ਸਾਹਿਬ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਇਹਨਾਂ ਦਾ ਨਾਲ ਜੋ ਵੀ ਸਾਡੇ ਵੱਲੋਂ ਸਹਿਯੋਗ ਹੋਇਆ ਅਸੀਂ ਇਹਨਾਂ ਨਾਲ ਕਰਾਂਗੇ। ਸੋ ਸਾਰੇ ਡਾਕਟਰਸ ਦਾ, ਸਾਰੇ ਪ੍ਰੈਸ ਕਲੱਬ ਦੇ ਮੈਂਬਰਸ ਦਾ, ਦਰਸ਼ਨ ਜੀ, ਪ੍ਰਦੀਪ ਜੀ, ਸੰਦੀਪ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਇਹਨਾਂ ਦੇ ਨਾਲ ਖੜਾਂਗੇ। ਅਗਰ ਇਹ ਚੰਗੇ ਕੰਮ ਲਈ ਅਸੀਂ ਹਮੇਸ਼ਾ ਤੁਹਾਡੇ ਨਾਲ ਚੱਲਾਂਗੇ। ਧੰਨਵਾਦ।
ਡਾਕਟਰ ਸਾਹਿਬ, ਪਹੁੰਚੇ ਹੋ ਝਟਪਟ ਮਹਾਦੇਵ ਮੰਦਿਰ 'ਚ ਕੈਂਪ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਅ, ਪਹਿਲੇ ਤਾਂ ਸਾਰਿਆਂ ਨੂੰ ਮਹਾ Shivaratri ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਦਾ ਪ੍ਰੈਸ ਕਲੱਬ, ਸਾਡੇ ਦਰਸ਼ਨ ਜੀ, ਅਜੇ ਜੀ, ਰਾਜਨ ਜੀ ਤੇ ਹੋਰ ਸਾਰੇ ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਤੇ ਸਾਡੇ anti corruption anti crime foundation ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ Shivaratri ਦੇ ਸ਼ੁਭ ਦਿਹਾੜੇ ਤੇ ਇੱਥੇ ਆ ਕੇ ਕੈਂਪ ਲਗਾਇਆ ਔਰ ਕਾਫੀ ਮਰੀਜ਼ ਜੋ ਹੈ ਅਸੀਂ ਉਹਨਾਂ ਨੂੰ ਦੇਖਿਆ। ਸਾਡਾ ਇਹ ਸੰਦੇਸ਼ ਹੈ ਕਿ ਨਾਲ ਨਾਲ ਜਿਸ ਤਰ੍ਹਾਂ ਦੁਆ ਵੀ ਮਿਲੀ ਹੈ ਮਰੀਜ਼ਾਂ ਨੂੰ ਤੇ ਦਵਾ ਵੀ ਮਿਲੀ ਹੈ, ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਾਡੇ ਇੱਥੇ ਕੈਂਸਰ ਦੇ ਸਪੈਸ਼ਲਿਸਟ, ਮੈਂ ਖੁਦ ਡਾਕਟਰ ਰਾਜਨਦੀਪ ਸਿੰਘ, ਸਾਡੇ ਨਾਲ ਸਾਡੀ ਟੀਮ ਨਿਊਰੋ ਦੇ, ਕਾਰਡੀਓ ਦੇ, ਗਾਇਨੀ ਦੇ ਮੈਡਮ, ਆਰਥੋ ਦੇ, ਹੱਡੀਆਂ ਦੇ, ਸਾਰਿਆਂ ਨੇ ਆ ਕੇ ਸੇਵਾ ਜਿਹੜੀ ਹੈ ਨਿਭਾਈ ਹੈ ਇੰਡਸ ਹਸਪੀਟਲ ਵੱਲੋਂ, ਮਾਈ ਹਸਪੀਟਲ ਮੋਹਾਲੀ ਵੱਲੋਂ, ਤੇ ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ।